ਫਾਊਂਡੇਸ਼ਨ ਧਾਰੀਵਾਲ ਵੱਲੋਂ ਹਰ ਸਾਲ ਦਸਤਾਰ ਮਾਰਚ ਕੱਢਿਆ ਜਾ ਰਿਹਾ ਤੇ ਇਹਦਾ ਕੀ ਮਹੱਤਵ ਕੀ ਹੈਗਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖ਼ਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਜਿਹੜਾ ਦਸਤਾਰ ਮਾਰਚ ਆ ਧਾਰੀਵਾਲ ਸ਼ਹਿਰ ਦੇ ਵਿੱਚ ਵੱਡੀ ਗਿਣਤੀ ਵਿੱਚ ਕੱਢਿਆ ਜਾ ਰਿਹਾ ਵਾ। ਇਹਦਾ ਮਕਸਦ ਸਿਰਫ ਇਹੀ ਆ ਕਿ ਅਸੀਂ ਜਿਹੜੀ ਸਿੱਖ ਨੌਜਵਾਨੀ ਆ ਉਹਦੇ ਵਿੱਚ ਆਪਾਂ ਉਤਸ਼ਾਹ ਪੈਦਾ ਕਰੀਏ ਦਸਤਾਰ ਪ੍ਰਤੀ, ਗੁਰਸਿੱਖੀ ਪ੍ਰਤੀ, ਆਪਣੇ ਇਤਿਹਾਸ ਪ੍ਰਤੀ। ਇਸੇ ਕਰਕੇ ਸਾਡਾ ਇਹ ਮਕਸਦ ਆ ਕਿ ਅਸੀਂ ਧਾਰੀਵਾਲ ਦੇ ਵਿੱਚ ਇੱਕ ਵੱਡੀ ਗਿਣਤੀ ਵਿੱਚ ਅੱਜ ਸ਼ਹਿਰੀ ਦੁਕਾਨਦਾਰ, ਸਾਡੇ ਸਿੱਖ ਦੁਕਾਨਦਾਰ, ਗੁਰਦੁਆਰਾ ਸਾਹਿਬ ਕਮੇਟੀਆਂ, ਸਿੰਘ ਸਭਾਵਾਂ, ਸੁਖਮਨੀ ਸਾਹਿਬ ਸੇਵਾ ਸੁਸਾਇਟੀ, ਸਾਰੀਆਂ ਜਥੇਬੰਦੀਆਂ ਨੇ ਇਕੱਠੇ ਹੋ ਕੇ ਆਹ ਉਪਰਾਲਾ ਕੀਤਾ ਵਾ। ਗੁਰੂ ਸਾਹਿਬ ਕਿਰਪਾ ਕਰਨ, ਇਸੇ ਤਰ੍ਹਾਂ ਹੀ ਸਾਡੇ ਵੀਰ ਜਿਹੜੇ ਆ ਇਦਾਂ ਦੇ ਉਪਰਾਲੇ ਕਰਦੇ ਰਹਿਣ ਸਾਰੇ।
ਉਹਨਾਂ ਨੂੰ ਕਿਸੇ ਨੇ ਪੁੱਛਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦਾ ਪ੍ਰੋਗਰਾਮ ਹੈ ਜੀ, ਦਸਤਾਰ ਮਾਰਚ, ਜੋ ਸਿੱਖ ਵੈਲਫੇਅਰ ਸੁਸਾਇਟੀ ਧਾਰੀਵਾਲ ਦੇ ਵੀਰਾਂ ਵੱਲੋਂ ਜਿਹੜਾ ਰਲ ਕੇ ਸਾਰੀਆਂ ਜਥੇਬੰਦੀਆਂ ਦੇ ਨਾਲ ਮਿਲ ਕੇ ਜੋ ਦਸਤਾਰ ਦਿਵਸ ਰੱਖਿਆ, ਦਿਹਾੜਾ ਰੱਖਿਆ ਮਾਰਚ, ਤੇ ਗੁਰਦੁਆਰਾ ਨਾਨਕਪੁਰੀ ਤੋਂ ਰਣੀਏ ਤੱਕ ਜਾਏਗਾ, ਗੁਰਦੁਆਰਾ ਸਾਹਿਬ ਤੱਕ, ਜਿਹਦੇ ਚ ਅੱਜ ਬਾਬਾ ਬੰਦਾ ਸਿੰਘ ਬਹਾਦਰ ਸੇਵਾ ਸੁਸਾਇਟੀ ਸੋਹਲ ਗੁਰਦਾਸਪੁਰੋਂ ਵੀ ਗੁਰਦਾਸਪੁਰ ਵੱਲੋਂ ਵੀ ਸ਼ਮੂਲੀਅਤ ਕੀਤੀ ਗਈ ਹੈ ਤੇ ਸਾਰੇ ਨੌਜਵਾਨ ਵੀਰ ਜੋ ਸੁਸਾਇਟੀ ਦੇ ਨੇ ਉਹ ਪਹੁੰਚੇ ਨੇ ਉਚੇਚੇ ਤੌਰ ਤੇ ਕਿ ਵੀਰਾਂ ਦੇ ਨਾਲ ਜਿਹੜਾ ਦਸਤਾਰ ਮਾਰਚ ਜਿਹੜਾ ਉਹ ਸ਼ਾਮਲ ਹੋਇਆ ਜਾ ਸਕੇ। ਇਹ ਸਾਰਾ ਜਿਹੜਾ ਉਪਰਾਲਾ ਵਾ ਇਹ ਜੋੜਨ ਲਈ ਹੈ ਕਿ ਵੱਧ ਤੋਂ ਵੱਧ ਨੌਜਵਾਨ ਜਿਹੜੇ ਆ ਸਿੱਖੀ ਤੋਂ ਬੇਮੁਖ ਹੋਏ ਨੇ, ਉਹ ਇਹ ਮਾਰਚ ਵੇਖ ਕੇ ਉਹਨਾਂ ਦੇ ਮਨ 'ਚ ਵੀ ਚਾਅ ਪੈਦਾ ਹੋਏ ਕਿ ਅਸੀਂ ਦਸਤਾਰਾਂ ਬੰਨੀਏ ਤੇ ਗੁਰੂ ਘਰ ਨਾਲ ਜੁੜੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁਝ ਅੱਜ ਤੋਂ ਵੀਹ ਸਾਲ, ਪੰਜੀ ਸਾਲ ਪਹਿਲਾਂ ਪਿੱਛੇ ਵੇਖਿਆ ਜਾਵੇ ਤੇ ਅਹ, ਨੌਜਵਾਨ ਫੇਰ ਨੌਜਵਾਨਾਂ ਦੇ ਵਿੱਚ ਬਹੁਤ ਉਤਸ਼ਾਹ ਵਾ ਪੱਗ ਦੇ ਨੂੰ ਲੈ ਕੇ, ਹੋਰ ਵੀ।
ਗੁਰੂ ਕੀ ਸੰਗਤ ਫਤਿਹ ਦੀ ਫਤਿਹ ਅਰਜ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਰਾ ਹੀ ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਹੈ, ਜਿਨ੍ਹਾਂ ਨੇ ਆਪਣਾ ਤਰਸ ਕੀਤਾ ਹੈ, ਮਿਹਰਾਮਤ ਕੀਤੀ ਹੈ ਕਿ ਸਾਡੇ ਬੱਚੇ ਮੁੜ ਸਿੱਖੀ ਵੱਲ ਨੂੰ ਪਰਤ ਰਹੇ ਨੇ। ਔਰ ਪਹਿਲਾਂ ਜਿਹੜੀ ਪੱਗ ਦੀ ਬਣਤਰ ਸੀ ਉਹ ਮੋਰਨੀ ਬਣਤਰ ਉਹਨੂੰ ਕਿਹਾ ਜਾਂਦਾ ਸੀ, ਉਹ ਉਸ ਤਰੀਕੇ ਤਾਜ ਦਾ ਸਪੈਸ਼ਲੀ ਤੌਰ ਤੇ ਧੰਨਵਾਦ ਕਰਨਾ ਚਾਹਾਂਗਾ, ਜਿਹਨੇ ਇਹ ਬੜੀ ਸਿੱਧੀ ਜੀ ਤੇ ਦੇਸੀ ਪੱਗ ਬੰਨਣ ਵਾਸਤੇ ਫਾਲੋ ਕਰਦੇ ਨੇ। ਸੋ ਦਸਤਾਰ ਦੇ ਵਿਸ਼ੇ ਦੇ ਵਿੱਚ ਮੈਂ ਆਪ ਜੀ ਨੂੰ ਇਹ ਕਹਿਣਾ ਚਾਹਾਂਗਾ, ਦਸਤਾਰ ਪਹਿਚਾਣ ਹੈ। ਉਹ ਆਪ ਜੀ ਜਾਣਦੇ ਹੋ ਕਿ ਜੇ ਲੱਖਾਂ ਕਰੋੜਾਂ ਦੀ ਤਾਦਾਦ ਦੇ ਵਿੱਚ ਵੀ।
ਜੇ ਹੋਵੇਗਾ ਤਾਂ ਉਹਦੀ ਵਿਲੱਖਣਤਾ ਜਿਹੜੀ ਪ- ਪਛਾਣ ਜਿਹੜੀ ਆ, ਉਹ ਦਸਤਾਰ ਕਰਕੇ ਹੈ। ਸੋ ਦਸਤਾਰ।
ਅੱਜ ਨੌਜਵਾਨਾਂ ਵੱਲੋਂ ਬਹੁਤ ਉਪਰਾਲਾ ਕੀਤਾ ਗਿਆ, ਬਹੁਤ ਹੀ ਚੰਗਾ ਉਪਰਾਲਾ ਕੀਤਾ ਗਿਆ ਹੈ। ਇਹਦੇ ਸੰਬੰਧ ਵਿੱਚ ਆਪਣੀ ਸੰਸਥਾ ਦੇ ਪੂਰੀ ਪਹੁੰਚੀ, ਉਹਦੇ ਬਾਰੇ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਦਸਤਾਰ ਮਾਰਚ ਜਿਹੜਾ ਵਾ, ਸਿੱਖ ਵੈਲਫੇਅਰ ਫਾਊਂਡੇਸ਼ਨ ਵੱਲੋਂ ਸਾਰੀਆਂ ਹੀ ਸੰਸਥਾ ਦੇ ਨਾਲੋਂ ਰਲ ਕੇ ਕੱਢਿਆ ਗਿਆ ਵਾ ਤੇ ਅਸੀਂ ਦਾਸ ਆਪਣੀ ਸਾਰੀ ਸਾਡੀ ਟੀਮ ਹਿਊਮਨ ਰਾਈਟ ਸੁਰੱਖਿਆ ਸੁਸਾਇਟੀ ਦੀ ਟੀਮ ਨੇ ਇਹਦੇ ਵਿੱਚ ਹਿੱਸਾ ਲਿਆ। ਇਹ ਬਹੁਤ ਹੀ ਵਧੀਆ ਉਪਰਾਲਾ ਵਾ ਜਿਹੜਾ ਕਿ ਦਸਤਾਰ ਮਾਰਚ ਅੱਜ ਕੱਢ ਰਹੇ ਨੇ। ਇਹਦੇ ਨਾਲ ਨੌਜਵਾਨ ਪੀੜ੍ਹੀ ਨੂੰ ਵੀ ਬਹੁਤ ਸਾਰਾ ਉਤਸ਼ਾਹ ਮਿਲੇਗਾ ਅਤੇ ਦਸਤਾਰ ਸਜਾਉਣ ਦਾ ਉਹਨਾਂ ਨੂੰ ਇਹ ਜਿਹੜਾ ਇਹ ਉਪਰਾਲਾ ਕੀਤਾ ਗਿਆ ਬਹੁਤ ਵਧੀਆ ਆ ਤੇ ਕਿਉਂਕਿ ਸਿੱਖ ਦੀ ਸਿੱਖ ਕੌਮ ਦੀ ਜਿਹੜੀ ਪਹਿਚਾਣ ਆ, ਉਹ ਦਸਤਾਰ ਦੇ ਉੱਤੋਂ ਹੀ ਆ ਤੇ ਇਹ ਜਿਹੜਾ ਦਸਤਾਰ ਮਾਰਚ ਵਾ, ਅੱਜ ਬਹੁਤ ਸ਼ਲਾਘਾਯੋਗ ਕਦਮ ਆ, ਜਿਹਦੇ ਵਿੱਚ ਮੈਂ ਸਾਰੀਆਂ ਹੀ ਧਾਰੀਵਾਲ ਦੀ ਜਿੰਨੇ ਵੀ ਸਮਾਜਿਕ, ਰਾਜਨੀਤਿਕ।
ਇਹ ਮਾਰਚ ਕੱਢਿਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਅੱਜ ਦਾ ਜੋ ਮਹਾਨ ਦਸਤਾਰ ਮਾਰਚ ਹੈ, ਇਹ ਦਸਤਾਰ ਦੀ ਮਹਾਨਤਾ ਨੂੰ ਉਜਾਗਰ ਕਰਨ ਵਾਸਤੇ ਸਿੱਖ ਵੈਲਫੇਅਰ ਸੁਸਾਇਟੀ ਵੱਲੋਂ, ਫਾਊਂਡੇਸ਼ਨ ਵੱਲੋਂ ਸਜਾਇਆ ਜਾ ਰਿਹਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਸ਼ਹੀਦੀ ਹੋਈ ਸੀ, ਉਸ ਵੇਲੇ ਭਾਈ ਜੈਤਾ ਸਿੰਘ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲੈ ਕੇ ਜਦੋਂ ਅਨੰਦਪੁਰ ਆਏ ਸੀ, ਤਾਂ ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਾਈ ਜੈਤਾ ਨੂੰ ਪੁੱਛਿਆ ਸੀ ਕਿ ਕਿ ਉਸ ਵੇਲੇ ਮਹਾਰਾਜ ਦਾ ਸਰੀਰ ਜਾਂ ਧੜ ਚੁੱਕਣ ਵਾਸਤੇ, ਸੀਸ ਚੁੱਕਣ ਵਾਸਤੇ ਕੋਈ ਸਿੱਖ ਨਹੀਂ ਸੀ ਹੈਗਾ? ਤਾਂ ਉਸ ਸਮੇਂ ਬਾਬਾ ਜੀਵਨ ਸਿੰਘ ਨੇ ਜਵਾਬ ਦਿੱਤਾ ਸੀ ਕਿ ਹੈ ਤਾਂ ਬਹੁਤ ਸਨ, ਪਰ ਪਛਾਣੇ ਨਹੀਂ ਸੀ ਜਾਂਦੇ। ਤਾਂ ਉਸ ਸਮੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਸੀ ਕਿ ਮੈਂ ਐਸਾ ਖਾਲਸਾ ਸਜਾਵਾਂਗਾ ਜੋ ਦੂਰੋਂ ਹੀ ਲੱਖਾਂ ਵਿੱਚੋਂ ਇੱਕ ਪਛਾਣਿਆ ਜਾਵੇਗਾ। ਔਰ ਸਤਿਗੁਰਾਂ ਨੇ ਫਿਰ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੇ ਦਸਤਾਰ ਸਜਾ ਕੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਦੀ ਦਾਤ ਬਖਸ਼ ਕਰਕੇ ਵਿਲੱਖਣ ਪਹਿਚਾਣ ਦਿੱਤੀ ਤੇ ਇਸ ਦੇ।